ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹੱਥ ਲੱਗੀ ਹੈ, ਜਦੋਂ ਪੁਲਿਸ ਦੇ ਵੱਲੋਂ ਲੁੱਟ-ਖੋਹ ਅਤੇ ਬਾਈਕ ਚੋਰੀ ਕਰਨ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਨੇ ਦੱਸਿਆ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਬਾਈਕ ਚੋਰੀ ਦੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਸਨ। ਸ਼ਹਿਰ ਦੇ ਵਿੱਚ ਆਏ ਦਿਨ ਵੱਧ ਰਹੀਆਂ ਇਹਨਾਂ ਘਟਨਾਵਾਂ ਤੇ ਨਕੇਲ ਕੱਸਣ ਦੇ ਲਈ ਪੁਲਿਸ ਦੇ ਵੱਲੋਂ ਵਿਸ਼ੇਸ਼ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਅੱਜ ਪੁਲਿਸ ਨੇ ਇਹਨਾਂ ਗਿਰੋਹ ਦੇ 6 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤਾ ਸਮਾਨ, ਕਿਰਚਾਂ ਤੇ ਬੇਸਬਾਲ ਆਦਿ ਦਾ ਲੁੱਟ-ਖੋਹ ਕਰਨ ਦੇ ਵਿੱਚ ਵਰਤਣ ਵਾਲਾ ਸਮਾਨ ਵੀ ਬਰਾਮਦ ਕੀਤਾ ਹੈ। ਫਿਲਹਾਲ ਪੁਲਿਸ ਨੇ ਇਹਨਾਂ ਤੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕਾਨਫਰੰਸ ਕੀਤੀ ਹੈ, ਕੀ ਏਜੰਡਾ ਹੈ ਜੀ?
ਇਹ ਚਾਰ ਮੁਲਜ਼ਮ ਕੱਲ ਪੁਲਿਸ ਨੇ ਅਰੈਸਟ ਕੀਤੇ, ਕੋਤਵਾਲੀ ਪੁਲਿਸ ਨੇ। ਇਹ ਜਿਹੜੇ ਚਾਰ ਦੋਸ਼ੀ ਸੀਗੇ, ਇਹ ਕੱਲ ਇੱਕ ਡਕੈਤੀ ਮਾਰਨ ਦੀ ਤਿਆਰੀ ਕਰ ਰਹੇ ਸੀਗੇ, ਲੁਕ ਛਿਪ ਕੇ ਮਾਰੂ ਹਥਿਆਰਾਂ ਨਾਲ ਅੱਗੇ ਪਲਾਨ ਕਰ ਰਹੇ ਸੀਗੇ। ਜੋ ਖੁਫੀਆ ਇਤਲਾਹ ਮਿਲਣ ਤੇ ਏਐਸਆਈ ਕੁਲਵਿੰਦਰ Singh ਥਾਣਾ ਕੋਤਵਾਲੀ ਨੇ ਮੌਕੇ ਤੇ ਜਾ ਕੇ ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਤੋਂ ਚਾਰ ਮੋਟਰਸਾਈਕਲ ਚੋਰੀ ਦੇ ਕੱਲ ਮੌਕੇ ਤੋਂ ਮਿਲ ਗਏ ਸੀਗੇ ਤੇ ਮਾਰੂ ਹਥਿਆਰ ਬਰਾਮਦ ਕੀਤੇ ਗਏ ਸੀ। ਉਸ ਤੋਂ ਬਾਅਦ ਇਹਨਾਂ ਨੇ ਉਹਦੀ ਡੂੰਘਾਈ 'ਚ ਪੁੱਛਗਿੱਛ ਕੀਤੀ ਹੈ ਤੇ 20 ਮੋਟਰਸਾਈਕਲ ਹੋਰ ਚੋਰੀ ਦੇ ਇਹਨਾਂ ਤੋਂ ਮਿਲੇ ਨੇ। ਟੋਟਲ ਹੁਣ ਤੱਕ 24 ਪੁਲਿਸ ਨੇ ਮੋਟਰਸਾਈਕਲ ਚੋਰੀ ਹੋਏ ਬਰਾਮਦ ਕਰ ਲਏ ਨੇ ਤੇ ਅੱਜ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਪੁਲਿਸ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ ਤਾਂ ਜੋ ਹੋਰ ਵੀ ਰਿਕਵਰੀ ਹੋਣ ਦੀ ਉਮੀਦ ਹੈ।
ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਸਾਰੇ ਜਿਹੜੇ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ, ਜੈ Singh ਵਾਲਾ ਪਿੰਡ ਆ ਥਾਣਾ ਸਦਰ ਬਠਿੰਡਾ ਦਾ, ਉੱਥੋਂ ਅਰੈਸਟ ਕੀਤੇ।
ਪਹਿਲਾਂ ਵੀ ਕੋਈ ਮਾਮਲਾ?
ਇਹਨਾਂ ਦੇ ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਆ, ਉਹ ਜਿਵੇਂ ਛੇ ਦੋਸ਼ੀ ਇਹ ਨੇ, ਦੋ ਮੈਂ ਦੱਸਿਆ ਵੀ ਜਿਹੜੇ ਦੋ ਕਬਾੜੀਏ ਆ ਪਿੰਡ ਦੇ ਜੈ Singh ਵਾਲੇ ਦੇ, ਉਹਨਾਂ ਦੇ ਨਾਮ ਵੀ ਅਸੀਂ ਵਿੱਚ ਦਰਜ ਕੀਤੇ ਨੇ। ਉਹਨਾਂ ਨੂੰ ਉਹਨਾਂ ਨੇ ਸਮਾਨ ਵੇਚਿਆ, ਹਾਲੇ ਤੱਕ ਉਹ ਅਰੈਸਟ ਨਹੀਂ ਹੋ ਸਕੇ। ਅਰੈਸਟ ਕਰਕੇ ਉਹਨਾਂ ਦੇ ਹੋਰ ਰਿਕਵਰੀ।
ਸਰ, ਕਿਹੜੇ ਦੇ ਕਿੰਨੇ ਮੁਕੱਦਮੇ ਦਰਜ ਨੇ ਤੇ ਕਿੰਨੀ ਦੇਰ ਤੋਂ?
ਉਹਨਾਂ ਚੋਂ ਇੱਕ ਜਿਹੜਾ ਸੰਜੀਵਨ ਸ਼ਾਹ, ਜਿਹੜਾ ਮੇਨ ਦੋਸ਼ੀ ਹੈ, ਮੁਖੀ ਹੈ ਇਹਨਾਂ ਦਾ ਗੈਂਗ ਦਾ, ਉਹਦੇ ਤੇ ਇੱਕ ਪਹਿਲਾਂ 382 ਦਾ ਮੁਕੱਦਮਾ ਦਰਜ ਹੈ।
ਬਠਿੰਡਾ ਤੋਂ ਕੈਮਰਾਮੈਨ ਸ਼੍ਰੀਕਾਂਤ ਤਿਵਾੜੀ ਦੇ ਨਾਲ ਜੁਗਨੂ ਸ਼ਰਮਾ ਦੀ report, Jagat Sewak web TV.
Audio Jungle.